ਮੈਂ ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਅੱਜ ਅਸੀਂ ਤਲਵੰਡੀ ਭਾਈ ਦੀ ਦਾਣਾ ਮੰਡੀ ਵਿਖੇ ਮੌਜੂਦ ਆ। ਅੱਜ ਅਸੀਂ ਉੱਥੇ ਦੌਰਾ ਕਰਨ ਆਏ ਸੀਗੇ ਕਿ ਫਲੱਸ਼ ਬਾਥਰੂਮ, ਮਤਲਬ ਕਿ ਪਾਣੀਆਂ ਦਾ ਪ੍ਰਬੰਧ ਕਿਵੇਂ ਆ। ਅੱਜ ਅਸੀਂ ਕਿਸਾਨਾਂ ਨੂੰ ਪੁੱਛਣ ਆਏ ਸੀਗੇ ਵੀ ਕਿਵੇਂ ਤੁਸੀਂ ਇੱਥੇ ਮਾਲ ਲੈ ਕੇ ਆਏ ਆ ਮੰਡੀਆਂ ਦੇ ਵਿੱਚ, ਤੁਹਾਡਾ ਮਾਲ ਭਰਾਈ ਹੁੰਦਾ ਜਾਂ ਚੁਕਾਈ ਹੋ ਰਿਹਾ ਜਾਂ ਨਹੀਂ ਹੋ ਰਿਹਾ। ਅੱਜ ਅਸੀਂ ਉਹਨਾਂ ਨਾਲ ਮੌਜੂਦ, ਸਾਡੇ ਨਾਲ ਮੌਜੂਦ ਆ ਕਿਸਾਨ। ਅਸੀਂ ਉਹਨਾਂ ਕਿਸਾਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਵੀ ਇਸ ਮੰਡੀ ਦਾ ਹਾਲ ਪੁੱਛਦੇ ਹਾਂ ਵੀ ਇੱਥੇ ਮਤਲਬ ਕਿ ਤੁਹਾਡਾ ਮਾਲ ਚੱਕਿਆ ਜਾਂਦਾ ਜਾਂ ਨਹੀਂ ਚੱਕਿਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਇੱਥੇ ਮਤਲਬ ਕਿ ਫਲੱਸ਼ ਬਾਥਰੂਮ ਜਾਂ ਪਾਣੀ ਦਾ ਕੋਈ ਪ੍ਰਬੰਧ ਹੈਗਾ ਮੰਡੀ ਦੇ ਵਿੱਚ?
ਨਹੀਂ ਜੀ, ਬਾਥਰੂਮ ਦਾ ਪ੍ਰਬੰਧ ਤਾਂ ਹੈਗਾ, ਪਾਣੀ ਪੂਣੀ ਦਾ ਕੋਈ ਪ੍ਰਬੰਧ ਹੈ ਨਹੀਂ ਗਾ।
ਤੇ ਬਾਪੂ ਜੀ ਇੱਥੇ, ਬਾਪੂ ਜੀ ਤੁਸੀਂ ਚੇਅਰਮੈਨ ਕੋਲੇ ਕੋਈ ਗੱਲਬਾਤ ਕੀਤੀ ਹੈ ਵੀ ਇੱਥੇ ਪਾਣੀ ਦਾ ਪ੍ਰਬੰਧ ਕਰੋ?
ਮੈਂ ਤਾਂ ਮੁੱਖ ਹੀ ਨਹੀਂ ਵੇਖਿਆ ਖਰੇ ਕਿੱਥੇ ਰਹਿੰਦਾ ਕਿੱਥੇ ਨਹੀਂ। ਅਸੀਂ ਤਾਂ ਇੱਥੋਂ ਪਾਸੇ ਜਾਏ ਨਹੀਂ ਸਕਦੇ ਤੇ ਕਮੇਟੀ ਘਰ 'ਚ ਨਹੀਂ ਸਾਡਾ ਸਾਨੂੰ ਆਰਡਰ ਵਾੜਨ ਦਾ, ਅਸੀਂ ਤਾਂ ਉੱਥੇ ਜਾ ਕੇ ਨਹੀਂ ਵੜ ਸਕਦੇ।
ਤੇ ਬਾਪੂ ਜੀ, ਜਿਹੜਾ ਤੁਸੀਂ ਝੋਨਾ ਜਦੋਂ ਬਾਹਰੋਂ ਲੈ ਕੇ ਆਉਂਦੇ ਆ, ਮੰਡੀ ਐਂਟਰ ਹੁੰਦੇ ਆ, ਤੁਹਾਡਾ ਮਾਰਜਨ ਕੀਤਾ ਜਾਂਦਾ ਝੋਨੇ ਦਾ ਕਿ ਨਹੀਂ ਕੀਤਾ ਜਾਂਦਾ?
ਜੀ, ਉੱਥੇ ਚੈੱਕ ਕਰਕੇ ਘੱਲ ਦੇਗਾ।
ਕਿੰਨਾ ਕੀਤਾ ਗਿਆ ਤੁਹਾਡਾ?
ਉਹ ਪੰਦਰਾਂ ਸੋਲਾਂ ਹੀ ਆਉਂਦਾ ਵਾ।
ਅੱਛਾ ਜੀ, ਤੁਹਾਨੂੰ ਕਿੰਨੇ ਦਿਨ ਹੋ ਗਏ ਇਸ ਮੰਡੀ ਦੇ ਵਿੱਚ ਮਾਲ ਲਿਆਂਦੇ?
ਅਸੀਂ ਸ਼ਨੀਵਾਰ ਦੇ ਬੈਠੇ ਹਾਂ ਜੀ ਆ ਕੇ ਇੱਥੇ।
ਸ਼ਨੀਵਾਰ ਦੇ ਬੈਠੇ ਆ ਤੇ ਹੁਣ ਮਤਲਬ ਕਿ ਮਾਲ ਤੁਹਾਡਾ ਭਰਿਆ ਪਿਆ?
ਕੋਈ ਥੋੜ੍ਹਾ ਜਿਹਾ ਭਰਿਆ, ਕੋਈ ਰਾਤ ਫੇਰ ਛੱਡਤਾ, ਉਹ ਮਰਜ਼ੀ ਆਈ। ਰਾਤ ਗਿਆਰਾਂ ਵਜੇ ਤਾਈਂ ਇਹਨਾਂ ਨੇ ਭਰਿਆ, ਮੁੜ ਕੇ ਆਂਦੇ ਸਵੇਰੇ ਭਰਾਂਗੇ, ਉਹ ਅਜੇ ਤਾਈਂ ਲੇਬਰ ਨਹੀਂ ਆ ਕੇ ਵੜੀ ਇਹਨਾਂ ਦੀ।
ਤੇ ਬਾਪੂ ਜੀ, ਸਰਕਾਰ ਦਾ ਕਹਿਣਾ ਸੀ ਆਮ ਪਾਰਟੀ ਦਾ ਕਿ ਜਦੋਂ ਕਿਸਾਨ ਕੋਈ ਵੀ ਝੋਨਾ ਲੈ ਕੇ ਆਉਣਗੇ ਮੰਡੀਆਂ ਦੇ ਵਿੱਚ, ਜਿਵੇਂ ਅੱਜ ਟਰਾਲੀ ਸਿੱਟੀ ਆ ਤੇ ਕੱਲ੍ਹ ਨੂੰ ਖਾਤਿਆਂ ਦੇ ਵਿੱਚ ਪੈਸੇ ਪਾ ਕੇ ਇਹਨਾਂ ਨੂੰ ਘਰ ਦੇ ਵਿੱਚ ਭੇਜਿਆ ਜਾਊਗਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਸਰਕਾਰ ਦੇ ਬਾਰੇ?
ਕੋਈ ਨਹੀਂ ਜੀ, ਕੋਈ ਆਖਣ ਜੋ ਵੀ ਗੱਲ ਹੀ ਆ, ਬਸ ਕੁਛ ਹੀ ਨਹੀਂ ਹੁੰਦਾ ਸਾਡੇ ਕੋਲ, ਕੁਛ ਨਹੀਂ ਉੱਪੜਦਾ ਕੋ ਕਹਿਣੀ ਕਤਨੀ ਨਹੀਂ, ਐਵੇਂ ਗੱਲਾਂ ਹੀ ਰਹਿ ਜਾਂਦੀਆਂ ਇਹਨਾਂ ਦੀ, ਕੋਈ ਨਹੀਂ ਇਹਨਾਂ ਦਾ ਕੋਈ ਪ੍ਰਬੰਧ ਐਡਾ ਵਧੀਆ।
ਤੇ ਬਾਰਦਾਨੇ ਦਾ ਇੱਥੇ ਪ੍ਰਬੰਧ ਹੈਗਾ ਬਾਪੂ ਜੀ ਸਾਰਾ?
ਬਾਰਦਾਨਾ ਵੀ ਇੱਕ ਪਰਸੋਂ ਦਾ ਸਾਨੂੰ ਨਾ ਡਿੱਕਾ ਲਾ ਛੜਿਆ, ਸਾਡੇ ਕੋਲ ਬਾਰਦਾਨਾ ਹੈ ਨਹੀਂ, ਵਿੱਚ ਛੱਡਤੀਆਂ ਢੇਰੀਆਂ। ਰਾਤ ਇਹ ਪੁਰਾਣਾ ਸੈਲਰਾਂ 'ਚੋਂ ਆ ਪਤਾ ਨਹੀਂ ਕਿੰਨਿਆਂ ਸਾਲਾਂ ਦਾ ਚੱਕ ਚੁੱਕ ਕੇ ਲਿਆ ਕੇ ਭਰਿਆ। ਉਹ ਇਹ ਸੁੱਕੇ ਵੀ ਆ ਗੱਟੇ, ਉਹ ਪਹਿਲਾਂ ਗੱਟਿਆਂ ਦਾ ਸੱਤ ਸੌ ਬੰਨੀ ਫਿਰਦੇ, ਹੁਣ ਇਹ ਉਹੀ ਸਾਨੂੰ ਲਈ ਜਾਂਦੇ। ਗੱਟੇ ਦਾ ਤਿੰਨ ਸੌ ਗ੍ਰਾਮ ਹੋਊਗਾ ਵੱਧ ਤੋਂ ਵੱਧ ਭਾਰ ਇਹਦਾ, ਤੇ ਸਾਡੇ ਸੱਤ ਸੌ ਲਈ ਜਾਂਦੇ ਆ। ਅਜੇ ਆਂਦੇ ਸਾਨੂੰ ਛਾਲਟ ਪੈ ਜਾਂਦੀ, ਅਸੀਂ ਸਾਨੂੰ ਹੋਰ ਚਾਹੀਦਾ।
ਤੇ ਬਾਪੂ ਜੀ, ਜਿਸ ਦਿਨ ਇੱਥੇ ਬੋਲੀ ਲਾਈ ਗਈ ਸੀ, ਭਾਅ ਲਾਏ ਗਏ ਸੀ, ਐਮ ਐਲ ਏ ਰਜਨੀਸ਼ ਦਹੀਆ ਜੀ ਇੱਥੇ ਪਹੁੰਚੇ ਸੀਗੇ। ਉਹ ਕਹਿੰਦੇ ਸੀ ਸਾਡੇ ਵੱਲੋਂ ਸਾਰੇ ਪ੍ਰਬੰਧ ਕੀਤੇ ਗਏ ਆ ਦਾਣਾ ਮੰਡੀ ਦੇ ਵਿੱਚ, ਕਿਸੇ ਨੂੰ ਕੋਈ ਨੌਬਤ ਨਹੀਂ ਆਉਣ ਦਿੱਤੀ ਜਾਊਗੀ ਪਾਣੀ ਵੱਲੋਂ, ਲੈਟਰਿੰਗ ਬਾਥਰੂਮਾਂ ਵੱਲੋਂ। ਤੇ ਤੁਸੀਂ ਇਸ ਬਾਰੇ ਹੁਣ ਕੀ ਕਹਿਣਾ ਚਾਹੋਗੇ ਐਮ ਐਲ ਏ ਬਾਰੇ?
ਨਾ ਤਾਂ ਅਸੀਂ ਜੀ ਉਦੋਂ ਇੱਥੇ ਮੌਕੇ 'ਤੇ ਹੈਗੇ ਸੀਗੇ, ਨਾ ਸਾਨੂੰ ਇਸ ਗੱਲ ਦਾ ਪਤਾ, ਪਰ ਕੋਈ ਪ੍ਰਬੰਧ ਨਹੀਂ ਹੈਗਾ ਇਹਦੇ, ਕੋਈ ਇਹੋ ਜਿਹੀ ਗੱਲ ਹੈ ਨਹੀਂ। ਕੋਈ ਪਾਣੀ ਦਾ ਪ੍ਰਬੰਧ ਜੇ ਹੈਗਾ ਵੀ ਤਾਂ ਉਹ ਬੈਠੇ ਆ ਗੇਟ ਦੇ ਕੋਲੇ ਜਾ ਕੇ ਬੈਠੇ ਆ, ਤੱਤੇ ਪਾਣੀ ਆ, ਕੋਈ ਐਡਾ ਵਧੀਆ ਪ੍ਰਬੰਧ ਹੈ ਨਹੀਂ ਗਾ ਜੀ।
ਹਾਂਜੀ ਬਾਪੂ ਜੀ, ਤੁਸੀਂ ਕੀ ਕਹਿੰਦੇ?
ਬਿਲਕੁਲ ਕੋਈ ਪ੍ਰਬੰਧ ਨਹੀਂ ਪਾਣੀ ਦਾ।
ਹਾਂ, ਜਮਾਂ ਹੀ।
ਤੇ ਬਾਪਾ ਜੀ, ਹੁਣ ਤੁਸੀਂ ਇਹ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਵਾਅਦੇ ਤੋਂ ਪਿੱਛੇ ਹਟ ਰਹੀ ਹੈ ਸਰਕਾਰ?
ਸਰਕਾਰ ਨਾ ਆ ਵਾਧੇ ਤੋਂ ਪਿੱਛੇ ਹਟ ਰਹੀ ਹੈ, ਕੋਈ ਸੁਣਵਾਈ ਇੱਥੇ ਕੋਈ ਹੈ ਨਹੀਂ ਕਿਸੇ ਚੀਜ਼ ਮਾੜੇ ਦੀ ਤਾਂ ਜਮਾਂ ਹੀ ਸੁਣਵਾਈ ਹੈ ਨਹੀਂ।
ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਬੈਠੇ ਆ?
ਆ ਸਾਨੂੰ ਹੋ ਗਏ ਅੱਜ ਪੰਜ ਕੁ ਦਿਨ, ਚਾਰ ਦਿਨ ਬੈਠੇ ਨੂੰ।
ਅੱਛਾ, ਪੰਜ ਦਿਨ। ਤੁਹਾਡਾ ਮਾਲ ਸਾਰਾ ਭਰਿਆ ਪਿਆ ਇੱਥੇ?
ਹਾਂ, ਕੋਈ ਭਰਿਆ ਥੋੜਾ ਜਿਹਾ ਤੇ ਕੁਛ ਆਵੇ ਉਹ ਉਹ ਲੱਤ ਖਿਲਾਰੀ ਜਾਂਦੇ ਆਪ ਲਾ ਕੇ। ਕੋਈ ਕੋਈ ਲੇਬਰ ਕੋਈ ਕੋਈ ਲੇਬਰ ਨਹੀਂ, ਕੋਈ ਕੁਛ ਨਹੀਂ ਵੀ ਕੋਈ ਲੇਬਰ ਆਣ ਕੇ ਤੇ ਸਾਨੂੰ ਹੱਥ ਪੜਸੀ ਪਾਏਗਾ, ਕੋਈ ਨਹੀਂ ਪਾਉਂਦਾ।
ਤੇ ਤੁਸੀਂ ਚੇਅਰਮੈਨ, ਤੁਹਾਡਾ ਕਹਿਣਾ ਕਿ ਇੱਥੇ ਕੋਈ ਲੇਬਰ ਨਹੀਂ, ਮਤਲਬ ਕਿ ਤੁਸੀਂ ਮਾਲ ਲੈ ਕੇ ਆਏ ਹੋ ਤੇ ਤੁਸੀਂ ਆਪ ਹੀ ਲੇਬਰ ਦਾ ਕੰਮ ਕਰਦੇ ਹੋ, ਆਪ ਹੀ ਮਾਲ ਖਿਲਾਰਦੇ ਹੋ।
ਲੇਬਰ ਤਾਂ ਲੇਬਰ ਤਾਂ ਲਿਆਉਂਦੇ ਤਾਂ ਉਹ ਹੀ ਹੈ, ਮਤਲਬ ਆਮ ਪੱਕੀ ਹੈ ਜੇ ਲੇਬਰ ਕੋਈ ਨਹੀਂ ਆਈ ਪੱਕੀ ਲੇਬਰ। ਹੁਣ ਅੱਜ ਨਾ ਕਿਸੇ ਨੂੰ ਗਾਂਹ ਪੈਸੇ ਪੂਸੇ ਦੇ ਕੇ ਤੇ ਗਾਂਹ ਆਪਦਾ ਦੂਜਾ ਲੇਬਰ ਬਣਾਈ ਹੈ, ਕੱਲ੍ਹ ਨੂੰ ਲੇਬਰ ਆਊਗੀ ਥੋੜ੍ਹੀ ਬਹੁਤ।
ਤੇ ਤੁਸੀਂ ਬਾਪੂ ਇੱਥੇ ਚੇਅਰਮੈਨ ਸਾਹਿਬ ਕੋਲ ਗੱਲ ਕੀਤੀ ਹੈ ਕੋਈ ਸਾਨੂੰ ਇੱਥੇ ਪ੍ਰਬੰਧ ਕੀਤਾ ਜਾਵੇ?
ਨਾ ਜੀ, ਅਸੀਂ ਨਹੀਂ, ਅਸੀਂ ਤਾਂ ਆਏ ਹੀ ਆ ਹੁਣ ਥੋੜ੍ਹਾ ਪੰਜ ਚਾਰ ਦਿਨ ਤੇ ਸਾਥੋਂ ਨਹੀਂ ਜਾਇਆ ਗਿਆ।
ਤੇ ਪੀਣ ਵਾਲੇ ਪਾਣੀ ਦਾ ਇੱਥੇ ਕਿਵੇਂ ਪ੍ਰਬੰਧ ਕੀਤਾ ਗਿਆ?
ਪਾਣੀ ਪਾਣੀ ਹੈ ਹੀ ਨਹੀਂ ਗਾ ਪੀਣ ਵਾਲਾ, ਹੋਰ ਦੱਸੋ। ਸਾਰੀ ਮੰਡੀ 'ਚ ਹੈ ਨਹੀਂ ਗਾ ਪਾਣੀ, ਖਾਰਾ ਪੀਂਦੇ ਹਾਂ। ਜੇ ਜੇ ਕਿ ਕਿਸੇ ਪਾਣੀ ਮੁੱਕ ਵੀ ਜਾਂਦਾ ਨਾ, ਟੂਟੀ ਤੋਂ ਗੰਦਾ ਪਾਣੀ ਲੈ ਕੇ ਤੇ ਪੀਦਾ।
ਸਾਡੇ ਨਾਲ ਹੋਰ ਵੀ ਕਿਸਾਨ ਭਰਾ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ ਕਿ ਮੰਡੀਆਂ ਦਾ ਹਾਲ ਜਾਣਦੇ ਹਾਂ ਵੀ ਮੰਡੀ ਦੇ ਵਿੱਚ ਕਿੰਨੇ ਦਿਨਾਂ ਤੋਂ ਬੈਠੇ ਆ ਤੇ ਕਿੰਨੇ ਦਿਨਾਂ ਤੋਂ ਇੱਥੇ ਮਾਲ ਲੈ ਕੇ ਬੈਠੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਸਰ ਜੀ, ਇਹ ਜਿਹੜਾ ਤੁਸੀਂ ਅੱਜ ਮੰਡੀ ਦੇ ਵਿੱਚ ਬੈਠੇ, ਕਿੰਨੇ ਦਿਨਾਂ ਤੋਂ ਬੈਠੇ ਹੋ?
ਇਹ ਦਸ ਦਿਨ ਹੋ ਗਏ ਜੀ ਸਾਨੂੰ।
ਤੇ ਸਰ, ਇੱਥੇ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਵੀ ਅਸੀਂ ਇਹ ਜਿਹੜਾ ਮਾਲ, ਤੁਸੀਂ ਕਿਸਾਨ ਭਰਾ ਕੋਈ ਵੀ ਮਾਲ ਲੈ ਕੇ ਆਓ ਮੰਡੀਆਂ ਦੇ ਵਿੱਚ, ਅਸੀਂ ਉਹਨਾਂ ਨੂੰ ਖੱਜਲ ਖੁਆਰੀ ਨਹੀਂ ਹੋਣ ਦੇਵਾਂਗੇ। ਮਤਲਬ ਕਿ ਅੱਜ ਤੁਹਾਨੂੰ ਲੱਗਦਾ ਕਿ ਸਰਕਾਰ ਪਿੱਛੇ ਹਟ ਰਹੀ ਹੈ ਵਾਅਦਿਆਂ ਤੋਂ?
ਹਾਂ, ਪਿੱਛੇ ਹਟ ਰਹੀ ਹੈ। ਜਿਹੜੇ ਦਸ ਦਸ ਦਿਨ ਲੱਗੇ ਸਾਡੇ ਖੱਜਲ ਖੁਆਰ ਆ, ਘਰਾਂ 'ਚੋਂ ਕੰਮ ਛੱਡ ਕੇ ਆਣ ਕੇ ਆਪਦਾ ਝੋਨਾ ਝਾਨਾ ਖਿਲਾਰੀ ਦਾ, ਕੋਈ ਬੰਦਾ ਨਹੀਂ ਦਿੰਦਾ ਲੇਬਰ ਦਾ ਵੀ ਚੱਲ ਨਾਲ ਲੱਗ ਕੇ ਵੀ ਖਿਲਾਰ ਲੈਂਦੇ ਆਪਾਂ। ਆਪ ਹੀ ਖਿਲਾਰੀ ਦਾ, ਆਪ ਹੀ ਸਾਰਾ ਕੁਛ। ਹੁਣ ਤਾਂ ਸ਼ਾਮ ਨੂੰ ਪੰਜ ਛੇ ਵਜੇ ਜਾਵਾਂਗੇ, ਜਾ ਕੇ ਮੱਝਾਂ ਮੁੱਝਾਂ ਚੋਣੀਆਂ ਤੇ ਫਿਰ ਸ਼ਾਮ ਨੂੰ ਫੇਰ ਆਵਾਂਗੇ, ਫੇਰ ਖਿਲਾਰਾਂਗੇ। ਸਾਰੀ ਦਿਹਾੜੀ ਇੱਥੇ ਝੋਨੇ ਤੇ ਹੀ ਆ, ਚਾਰ ਪੰਜ ਵੱਢਾਂ ਦੇ ਵਾਢਾਂ ਦੇਈ ਦੀਆਂ।
ਤੇ ਬਾਪੂ ਜੀ, ਜਿਹੜੇ ਇੱਥੇ ਚੇਅਰਮੈਨ ਸਾਹਿਬ ਆ, ਉਹਨਾਂ ਵੱਲੋਂ ਕੀਤਾ ਹੋਇਆ ਵਾਅਦਾ ਅੱਜ ਪਿੱਛੇ ਹਟ ਰਹੇ ਆ ਉਹ?
ਹਾਂ, ਪਿੱਛੇ ਹਟ ਰਹੇ ਆ।
ਤੇ ਹੁਣ ਤੁਸੀਂ ਸਰਕਾਰ ਅੱਗੇ ਹੁਣ ਤੁਸੀਂ ਸਰਕਾਰ ਅੱਗੇ ਕੀ ਮੰਗ ਕਰਨਾ ਚਾਹੁੰਦੇ ਹੋ ਇਸ ਬਾਰੇ?
ਸਰਕਾਰ ਅਸੀਂ ਅਸੀਂ ਤਾਂ ਇਹੀ ਆਣੇ ਆ ਵੀ ਸਾਨੂੰ ਕੋਈ ਮਾੜੀਆਂ ਮੋਟੀਆਂ ਸਹੂਲਤਾਂ ਤਾਂ ਦੇਣੀਆਂ ਚਾਹੀਦੀਆਂ, ਪਰ ਬੋਚਰ ਜਿਵੇਂ ਪੰਦਰਾਂ ਵੀ ਆ ਗਿਆ ਜਾਂ ਸੋਲਾਂ ਆ ਗਿਆ, ਫੇਰ ਵੀ ਨਹੀਂ ਭਰਦੇ, ਫੇਰ ਵੀ ਚਾਰ ਚਾਰ ਪੰਜ ਪੰਜ ਦਿਨ ਲੰਘਾਈ ਜਾਂਦੇ ਆ ਸੁੱਕਾ ਝੋਨਾ। ਹਾਂ, ਮੁੜ ਕੇ ਬਾਰਦਾਨਾ ਪੁਰਾਣਾ ਬਾਰਦਾਨਾ।
ਬਾਰਦਾਨਾ ਹੈ ਨਹੀਂ, ਕਦੇ ਆਖਦੇ ਬਾਰਦਾਨਾ ਹੈ ਨਹੀਂ, ਕਦੇ ਆਖਦੇ ਲੇਬਰ ਹੈ ਨਹੀਂ ਕੋ, ਐਂ ਕਰਕੇ ਸਾਨੂੰ ਬਹਾਨੇ ਮਾਰ ਮਾਰ ਨਾ ਟਾਈਮ ਟਪਾਈ ਜਾਂਦੇ, ਟਾਈਮ ਟਪਾਈ ਜਾਂਦੇ, ਦਿਨ ਪਾਈ ਜਾਂਦੇ ਵੀ ਚੱਜ ਨਾਲ ਸੁੱਕ ਥੱਕ ਜਾਵੇ।
ਤੇ ਅੱਜ ਸਾਡੇ ਨਾਲ ਮੌਜੂਦ ਹੈ ਮਾਰਕੀਟ ਕਮੇਟੀ ਦੇ ਚੇਅਰਮੈਨ ਕਲਸੀ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਵੀ ਇੱਥੇ ਕੀ ਕੀ ਪ੍ਰਬੰਧ ਕੀਤੇ ਗਏ ਆ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਥੇ ਅਸੀਂ ਹੁਣ ਕਿਸਾਨਾਂ ਨਾਲ ਗੱਲ ਕੀਤੀ ਸੀ ਕਿ ਕਿਸਾਨ ਕਹਿੰਦੇ ਕਿ ਸਾਨੂੰ ਇੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਕਰਕੇ ਦਿੱਤੇ ਗਏ, ਪੀਣ ਵਾਲੇ ਪਾਣੀ ਤੋਂ ਵੀ ਅਸੀਂ ਔਖੇ ਹੋਏ ਪਏ ਹਾਂ। ਇਹਦੇ ਬਾਰੇ ਕੀ ਕਰਨ ਕਹਿਣਾ ਚਾਹੋਗੇ?
ਮੈਂ ਕਹਿੰਦਾ ਵੀ ਤੁਸੀਂ ਆਪਦਾ ਨਾ ਕੈਮਰਾ ਮਾਰ ਕੇ ਦੇਖੋ ਵੀ ਜਿੱਥੇ ਤੁਹਾਨੂੰ ਲੱਗਦਾ ਵੀ ਕੋਈ ਪਾਣੀ ਦੀ ਕਮੀ ਲੱਗਦੀ ਹੈ, ਸਾਨੂੰ ਦੱਸੋ। ਪਰ ਸਾਡੇ ਮੁੰਡਿਆਂ ਨੇ ਤੜਕੇ ਚੈੱਕ ਕਰਦੇ ਆ ਵੀ ਜਿੰਨੇ ਬੰਦੇ ਸਾਡੇ ਇੱਥੇ ਲਾ ਸਕਦੇ ਆ, ਸੱਤ ਕੇ ਅੱਠ ਬੰਦੇ ਆ, ਸੱਤ ਓਨੇ ਬੰਦੇ ਪਾਣੀ ਪਿਆਉਣ ਵਾਲੇ ਹੋਣਗੇ ਹਾਜ਼ਰ ਇੱਥੇ। ਕੋਈ ਇੱਕ ਅੱਧਾ ਕੋਈ ਬਿਮਾਰ ਮੂਰ ਹੋ ਸਕਦਾ, ਕਈ ਵਾਰੀ ਉਹ ਛੁੱਟੀ ਛਾਟੀ ਕਰ ਗਿਆ ਹੋਊਗਾ, ਪਰ ਨਹੀਂ ਉਹਨਾਂ ਨਹੀਂ।
ਸਰ, ਇਹ ਜਿਹੜਾ ਬਾਰਦਾਨਾ ਆ ਰਿਹਾ, ਕਿਸਾਨਾਂ ਦਾ ਕਹਿਣਾ ਕਿ ਇਹ ਵੀ ਪੁਰਾਣਾ ਆ ਰਿਹਾ ਵਾ, ਮਤਲਬ ਕਿ ਬੋਰੀਆਂ ਨਾ ਫਟੀਆਂ ਹੋਈਆਂ ਵਾ, ਕਿਤੋਂ ਨਾ ਕਿਤੋਂ ਮਾਲ ਭਰਿਆ ਹੋਇਆ ਜਿਨ੍ਹਾਂ ਵਿੱਚ। ਇਹ ਪੁਰਾਣੇ ਬਾਰਦਾਨੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਨਾ ਸਰਕਾਰ ਦੀ ਪਾਲਿਸੀ ਹੈ ਵੀ ਜਿਹੜੇ ਸ਼ੈਲਰ ਵਾਲੇ ਆ, ਸ਼ੈਲਰ ਵਾਲਿਆਂ ਨੇ ਹੀ ਬਾਰਦਾਨਾ ਦੇਣਾ ਹੁੰਦਾ। ਉਹਦੇ ਵਿੱਚ ਅੱਧ ਪਚੱਧਾ ਪੁਰਾਣਾ ਹੋ ਜਾਂਦਾ, ਅੱਧ ਪਚੱਧਾ ਨਵਾਂ ਹੋ ਜਾਂਦਾ। ਉਹਦੇ ਵਿੱਚ ਜਿਹੜਾ ਏਜੰਸੀ ਦਾ ਆਊਗਾ ਉਹ ਨਵਾਂ ਹੀ ਆਊਗਾ।
ਤੇ ਸਰ, ਜਿਵੇਂ ਹੁਣ ਮਤਲਬ ਕਿ ਇਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਅਸੀਂ ਪੁਖਤਾ ਪ੍ਰਬੰਧ ਸਾਰੇ ਕੀਤੇ ਆ, ਪਾਣੀ ਦੇ ਵੀ ਕੀਤੇ ਹੋਏ ਆ, ਫਿਰ ਇਹ ਕਿਸਾਨਾਂ ਵੱਲੋਂ ਕਾਹਤੋਂ ਕਿਹਾ ਜਾਂਦਾ ਕਿ ਇੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ?
ਇਹ ਤੁਸੀਂ ਕੋਈ ਵੀ ਕਿਸਾਨ ਨੂੰ ਮੇਰੇ ਮੂਹਰੇ ਲਿਆਓ, ਦੱਸਣ ਵੀ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਕੋਈ ਮੰਡੀਆਂ ਸਾਰੀਆਂ ਫਿਰ ਆਇਆ ਜੋ, ਜੇ ਇੰਨੀ ਕੋਈ ਸਾਫ਼ ਸਫਾਈ ਹੋਵੇ ਤਾਂ ਮੈਨੂੰ ਆ ਕੇ ਦੱਸ ਦਿਆ ਜੋ। ਤਲਵੰਡੀ ਨਾਲੋਂ ਕੋਈ ਸਾਫ਼ ਸੁਥਰੀ ਮੰਡੀ ਹੋਵੇ ਨਾ ਤੇ ਆ ਕੇ ਦੱਸ ਦਿਓ ਮੈਨੂੰ ਵੀ ਆਹ ਇਹਦੇ ਨਾਲੋਂ ਸਾਫ਼ ਹੈ।
ਸਰ, ਜਿਵੇਂ ਪੰਜਾਬ ਸਰਕਾਰ ਨੇ ਉਸ ਦਿਨ ਐਲਾਨ ਕੀਤਾ ਸੀਗਾ ਮੰਡੀਆਂ ਦੇ ਵਿੱਚ ਕਿਸਾਨ ਆਉਣ ਤੋਂ ਪਹਿਲਾਂ ਕਿ ਅਸੀਂ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਰੋਲਣ ਨਹੀਂ ਦੇਵਾਂਗੇ, ਜਿਵੇਂ ਮਾਲ ਲੈ ਕੇ ਆਉਣਗੇ ਟਰਾਲੀ ਖਾਲੀ ਕਰਕੇ ਅਗਲੇ ਦਿਨ ਘਰਾਂ 'ਚ ਹੋਣਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਸਾਨਾਂ ਦਾ ਕਹਿਣਾ ਕਿ ਅੱਠ ਅੱਠ ਦਿਨ ਸਾਨੂੰ ਇੱਥੇ ਬੈਠਿਆਂ ਨੂੰ ਹੋ ਚੁੱਕੇ ਆ।
ਨਹੀਂ, ਮੇਰੇ ਹਿਸਾਬ ਨਾਲ ਮੇਰੀ ਮੰਡੀ ਦੇ ਵਿੱਚ ਤਾਂ ਨਹੀਂ ਹੋਊਗਾ ਕੋਈ। ਕਈ ਵਾਰੀ ਪਹਿਲਾਂ ਕੋਈ ਹਰਾ ਵੱਢ ਲਿਆਇਆ ਨਾ, ਹਰਾ ਵੱਢ ਕੇ ਲਿਆਇਆ, ਉਹਦੇ ਵਿੱਚ ਸੈੱਲ ਹੁੰਦੀ ਹੈ, ਉਹ ਕੋਈ ਇੱਕ ਅੱਧਾ ਕੋਈ ਚਾਂਸ ਹੋ ਸਕਦਾ, ਪਰ ਉਹ ਵੀ ਹੁਣ ਧੁੱਪ ਵਧੀਆ ਲੱਗ ਗਈ ਹੈ ਤੇ ਉਹ ਵੀ ਨਾਲ ਦੀ ਨਾਲ ਹੀ ਭਰਾਇਆ ਜਾਊਗਾ, ਕੋਈ ਚੱਕਰ ਨਹੀਂ।
ਸਰ, ਇਹਦਾ ਮਤਲਬ ਕਿ ਜਦੋਂ ਐਂਟਰ ਹੁੰਦੀ ਹੈ ਟਰਾਲੀ, ਇਹਦਾ ਮਾਰਜਨ ਕਿੰਨਾ ਤੁਸੀਂ ਰੱਖਿਆ ਵਾ ਇਹਦਾ?
ਸਤਾਰਾਂ ਪਰਸੈਂਟ ਤੇ ਹੁੰਦਾ, ਉਦੋਂ ਵੱਧ ਵਾਲਾ ਨਹੀਂ ਅਸੀਂ ਕਰਦੇ। ਅਸੀਂ ਸਾਡੇ ਮੁੰਡੇ ਬੈਠੇ ਆ ਬਾਹਰ, ਉਹ ਚੈੱਕ ਕਰਕੇ ਹੀ ਭੇਜਦੇ ਆ।
ਤੇ ਅਸੀਂ ਜਿਨ੍ਹਾਂ ਨਾਲ ਹੁਣ ਪਹਿਲਾਂ ਕਿਸਾਨਾਂ ਵੀਰਾਂ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਕਿ ਸਾਡਾ ਚੌਦਾਂ ਮਾਰਜਨ ਹੈ, ਇਹਦਾ ਬਾਰੇ ਕੀ ਕਹਿਣਾ ਚਾਹੋ?
ਉਹ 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 ਉਦੋਂ ਨਾ ਉਦੋਂ ਹਜੇ ਹਜੇ ਸਾਡੇ ਨਾ ਉਹ ਮੁੰਡਿਆਂ ਦੀ ਉੱਥੇ ਡਿਊਟੀ ਨਹੀਂ ਲੱਗੀ ਸੀ, ਹਜੇ ਆਏ ਨਹੀਂ ਸੀਗੇ। ਉਸ ਤੋਂ ਪਹਿਲਾਂ ਕੋਈ ਐਂਟਰ ਹੋ ਗਏ ਹੋਣਗੇ, ਉਦੋਂ ਪਹਿਲਾਂ ਕੋਈ ਇੱਕਾ ਦੁੱਕਾ ਬੰਦਾ ਕੋਈ ਐਂਟਰ ਹੋ ਗਿਆ ਹੋਊਗਾ। ਬਾਕੀ ਅਸੀਂ ਨਹੀਂ ਉੱਥੇ ਸਿੱਲਾ ਆਉਣ ਨਹੀਂ ਦਿੰਦੇ ਗੇ।
ਚਲੋ, ਅਸੀਂ ਮੌਜੂਦ ਸੀਗੇ ਮਾਰਕੀਟ ਕਮੇਟੀ ਦੇ ਵਿੱਚ, ਅਸੀਂ ਚੇਅਰਮੈਨ ਸਾਹਿਬ ਜੀ ਨਾਲ ਗੱਲਬਾਤ ਕੀਤੀ ਹੈ, ਕਿਸਾਨਾਂ ਵੀਰਾਂ ਨਾਲ ਵੀ ਗੱਲਬਾਤ ਕੀਤੀ। ਕਿਸਾਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਕੋਈ ਪ੍ਰਬੰਧ ਨਹੀਂ ਕੀਤੇ ਗਏ, ਪਰ ਚੇਅਰਮੈਨ ਸਾਹਿਬ ਕੋਲੋਂ ਕਿਹਾ ਗਿਆ ਵੀ ਅਸੀਂ ਸਾਰੇ ਪੁਖਤਾ ਪ੍ਰਬੰਧ ਕੀਤੇ ਹੋਏ ਆ। ਮੈਂ ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ Desh Duniya ਚੈਨਲ, ਤੇ ਇੱਦਾਂ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰਦੇ ਰਹੋ, ਅਸੀਂ ਤੁਹਾਡੇ ਨਾਲ ਹੋਰ ਅਪਡੇਟਾਂ ਸਾਂਝੀਆਂ ਕਰਾਂਗੇ।